ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਤੇ ਲਾਈਟ ਆ ਗਈ ਸੀਗੀ ਸਵੇਰੇ 6 ਵਜੇ ਅੱਜ, ਤੇ ਅੱਜ ਚਲਾਤੀ ਆ ਵੀ ਨਾਲ ਦੀ ਵੀ, ਦੋਨੇ ਚੱਲਦੀਆਂ ਅੱਜ। ਤੇ 15 ਦੀ ਆ ਇਹ। ਤੇ ਚੱਲਦੀ ਇੱਧਰ ਹਰੇ ਵਿੱਚ ਦੀ ਚੱਲਦੀ ਆ ਮਗਰਲੇ ਖੇਤ ਨੂੰ ਆਪਣੇ, ਤੇ ਮਗਰਲੇ ਖੇਤ ਨੂੰ ਚੱਲਦੀ ਆ ਇੱਥੋਂ ਦੀ ਵਿੱਚ ਦੀ ਹਰੇ ਦੇ। ਹਰਾ ਵੀ ਭਰਨ ਵਾਲਾ ਸੀਗਾ, ਤਾਂ ਕਰਕੇ ਵਿੱਚ ਦੀ ਚੱਲਦੀ ਆ। ਇੱਥੋਂ ਚੱਲਦੀ ਆ ਉਹ ਮਗਰਲੇ। ਅਜੇ ਘੰਟਾ ਕੁ ਹੋਇਆ ਚੱਲਦੀ ਨੂੰ। ਹਜੇ 6 ਵਜੇ ਆ, 6 ਨਹੀਂ, 6:30 ਹੋਏ ਆ, ਅੱਧਾ ਘੰਟਾ ਹੋਇਆ ਚੱਲਦੀ ਨੂੰ। ਮਿੱਤਰੋ, ਆਪਣੀ ਆ ਵੀ ਚੱਲੀ ਜਾਂਦੀ ਆ। ਇਹ ਕੱਲ੍ਹ ਵਿੱਚੇ ਰਹਿ ਗਿਆ ਸੀ ਫੇਰ, ਤਾਂ ਕਰਕੇ ਹੁਣ ਫੇਰ ਚੱਲਦੀ ਆ ਉੱਚੀ ਕਿਆਰੇ ਉਸ 'ਚ ਹੀ। ਉੱਦਾਂ ਛੇਤੀ ਹੋ ਜਾਣਾ ਅੱਜ ਇਹ ਫੇਰ। ਤੇ ਦੇਖਿਓ ਫੇਰ ਬਲੌਗ ਅੱਗੇ। ਤੇ ਆਪਾਂ ਹਜੇ ਦੂਜੀ ਉੱਧਰੋਂ ਜਿਹੜੀ ਸੜਕੋਂ ਪਾਰ ਆ ਆਪਣੀ, ਜਿਹੜੀ ਉਹ ਸੜਕੋਂ ਪਾਰ ਆ, ਉੱਥੇ ਵੀ ਜਾਣਾ ਹਜੇ। ਉੱਤੇ ਇੱਕ ਦੋ ਦਿਨਾਂ ਤੀ ਜਿੱਦਾਂ ਹਜੇ ਉੱਤੇ ਲੇਟ ਸੀਗੀ ਕਣਕ ਥੋੜ੍ਹੀ, ਆਪਣੇ ਇੱਥੇ ਸੀ ਥੋੜ੍ਹੀ ਖੂਹ 'ਤੇ ਪਹਿਲੀ। ਦੇਖਿਓ ਫੇਰ ਬਲੌਗ ਅੱਗੇ, ਚੱਲੀ ਜਾਂਦੀ ਆ। ਹਾਂਜੀ ਮਿੱਤਰੋ, ਲਾਈਟ ਤਾਂ ਚੱਲੀ ਜਾਂਦੀ ਆ। ਕੱਲ੍ਹ ਆਪਣੇ ਉਹ ਜਿਹੜੇ ਲੰਮੇ ਖੇਤ ਆ ਜਿਨ੍ਹਾਂ 'ਚ ਪਾਣੀ ਚੱਲਦਾ, ਕੱਲ੍ਹ ਉੱਥੇ ਪਤੰਗ ਪਿਆ ਸੀ ਇੱਕ ਕਿਸੇ ਦਾ ਆਇਆ ਇੱਧਰੋਂ ਟੁੱਟ ਕੇ ਦੂਰੋਂ, ਰੀਲ ਨਾਲ ਹੀ ਜਵਾਕ ਜਿਹੇ ਦਾ ਹੋਣਾ ਕਿਸੇ ਦਾ। ਤੇ ਮੈਂ ਕੱਚੀ ਰੀਲ ਆ, ਮੈਂ ਕੱਲ੍ਹ ਦਾ ਇੱਥੇ ਬੰਨ੍ਹਿਆ ਆ ਲੱਕੜ ਜੀ ਨੇ ਰੀਲ ਜੀ। ਉਹ ਚੜ੍ਹਦਾ ਆ, ਜ਼ੂਮ ਕਰਕੇ ਦਿਖਾਉਂਦਾ, ਉਹ ਸਾਹਮਣੇ ਕਿੱਡਾ ਉੱਚਾ ਸਫੈਦੇ 'ਚ ਹੁਣ ਫਸੀ ਆ ਇਹਦੀ ਡੋਰ। ਉਹ ਚੜ੍ਹਦਾ। ਇੱਥੇ ਬੰਨ੍ਹੀ ਆ ਮੇਰੀ ਰੀਲ ਹੀ ਆ ਸਾਰੀ। ਸਾਰੀ ਰਾਤ ਵੀ ਦੇਖੋ ਚੜ੍ਹਦਾ ਰਿਹਾ, ਕੱਲ੍ਹ ਦਾ ਬੰਨ੍ਹਿਆ ਆ। ਉੱਤੇ ਇਹਨੂੰ ਤੇਲ ਨਹੀਂ ਪੈਂਦੀ, ਨਾਲੇ ਦੂਜਾ ਕਾਗਜ਼ ਜਿਹਦਾ ਉਹਦਾ। ਤੇ ਪਾਣੀ ਚੱਲੀ ਜਾਂਦਾ ਆਪਣਾ। ਕਿਆਰਾ ਬਸ ਲਾਗੇ ਚੱਲ ਗਿਆ, ਕਿਉਂ ਕੱਲ੍ਹ ਦਾ ਗਿੱਲਾ ਹੋਇਆ ਸੀ ਅੱਧੇ ਜ਼ਿਆਦਾ, ਤਾਂ ਕਰਕੇ ਛੇਤੀ ਭਰ ਜਾਣਾ ਹੈ। ਉਹ ਮਿੱਤਰੋ, ਇੱਧਰੋਂ ਵੀ ਆਪਣਾ ਖੇਤ ਪੂਰਾ ਖੇਤ ਆ ਤੇ ਅੱਧਾ ਕਿਆਰਾ ਹੋ ਗਿਆ, ਦੋ ਕਿਆਰੇ ਇਹਦੇ ਵਿੱਚ ਆ। ਪਾਣੀ ਚੱਲ ਗਿਆ ਇੱਧਰੋਂ ਤਾਂ ਧੋਰੇ ਹਰੇ ਵਿੱਚ ਦੀ ਆ। ਹਰਾ ਹੁਣ ਮਰਨਾ ਥੋੜ੍ਹਾ ਜਿਹਾ, ਸਾਰੀ ਦਿਹਾੜੀ ਇਹਦੇ ਵਿੱਚ ਦੀ ਚੱਲਣਾ ਅੱਜ। ਕਣਕ ਖੂੰਜੇ 'ਚ ਮੇਰੀ ਸੁਧੀ ਸੁੱਟੀ ਹੋਈ ਆ। ਲਓ ਮਿੱਤਰੋ, ਚੈੱਕ ਕਰੋ ਇਹਨੂੰ ਕੀ ਦੀਂਹਦਾ, ਇੱਟ ਨਾਲ ਹੀ ਸਾਲਾ ਪੰਗੇ ਲਈ ਜਾਂਦਾ।
ਓਏ, ਇੱਟ ਨਾਲ ਲੱਗਾ ਪੰਗੇ ਲੈਣ। ਲਓ ਮਿੱਤਰੋ, ਆੜ ਭਰਨ ਲੱਗ ਪਏ ਸੀਗੇ ਤੇ ਉਹ ਕਿਆਰਾ ਤਾਂ ਆਪਣਾ ਹੋ ਗਿਆ ਸੀ ਕਬਲਾ। ਹੁਣ ਐਂਡਲੇ ਚ ਸੀ ਇਹ, ਮੋੜਿਆ ਹੀ ਇਹ 'ਚ। ਮੈਂ ਕਿਹਾ ਆੜ ਪਹਿਲਾਂ ਹੀ ਕਰ ਦੇਵਾਂ। ਆੜ ਭਰਦਾ ਸੀ ਹੁਣ। ਡੁੱਡ ਪੈ ਗਈ ਇੱਧਰ, ਬੰਦ ਕਰਾਂ ਪਹਿਲਾਂ। ਲਓ ਮਿੱਤਰੋ, ਇੰਨੀ ਕੁ ਰਹਿ ਗਈ ਧੂੜੀ ਆ। ਬਾਕੀ ਕਿਆਰਾ ਹੋ ਚੱਲਿਆ, ਬਸ ਆਹ ਧੂੜੀ ਰਹਿ ਗਈ ਸੁੱਕੀ ਜੀ। ਤੇ ਆਹ ਕਿਆਰਾ ਨਾਲ ਦਾ ਖੇਤ ਹੋ ਜਾਣਾ। ਬਾਕੀ ਦੇਖਿਓ ਫਿਰ ਬਲੌਗ ਅੱਗੇ। ਤੇ ਲਾਈ ਜਾਂਦੇ ਆ ਪਾਣੀ। ਲਓ ਮਿੱਤਰੋ, ਆੜ ਤਾਂ ਹੋ ਗਈ ਸੀ ਆ, ਬਸ ਇੰਨੀ ਕੁ ਰਹਿ ਗਈ ਆ। ਇਹ ਆੜ ਨੇ ਬੜਾ ਦੁਖੀ ਕੀਤਾ। ਆਪਣੇ ਖੱਤੇ ਹੈਗੇ ਥੋੜ੍ਹੇ ਉੱਚੇ, ਫੁੱਟ ਉੱਚੇ ਆ, ਮਿੱਟੀ ਇਹਨਾਂ ਨੇ ਚੁਕਾਈ ਆ। ਆਪਾਂ ਵੀ ਦੇਖਾਂਗੇ ਮਿੱਟੀ ਚੁਕਾਉਣੀ। ਇਹ ਬੜਾ ਜੱਬ ਖਾਨਾ, ਨਹੀਂ ਤਾਂ ਬੰਦਾ ਨੱਕਾ ਮੋੜ ਕੇ ਦੇਖਣ ਦੀ ਨੀ ਲੋੜ ਇਹਨੂੰ ਘੜੀ ਘੜੀ ਆੜ ਨੂੰ ਕਰ ਕਰ ਬੜਾ ਔਖਾ ਆ, ਡੁੱਡਾਂ ਪੈ ਜਾਂਦੀਆਂ ਫਿਰ ਥੱਲੇ ਨੂੰ। ਝੋਨੇ ਨੂੰ ਤਾਂ ਆਪਾਂ ਨਾਲ ਮਿੱਟੀ ਲਾ ਦਈ ਦੀ ਹੁੰਦੀ ਇੱਦਾਂ, ਤੇ ਕਣਕ ਨੂੰ ਫਿਰ ਆੜ ਪਾਉਣੀ ਪੈਂਦੀ ਇੱਦਾਂ। ਬੜਾ ਜੱਬ ਖਾਨਾ ਇਹ। ਦੇਖਦੇ ਆਂ ਗਾਂਹ ਆਪਾਂ ਮਿੱਟੀ ਚੁਕਾਵਾਂਗੇ। ਜੀ ਮਿੱਤਰੋ, ਰਾਤੀ ਤਾਂ ਬੱਤੀ ਚਲ ਗਈ ਸੀ ਜਿੱਦਾਂ ਕੱਲ੍ਹ ਸ਼ਾਮੀ 2 ਵਜੇ। ਇਹ ਆਪਣਾ ਇੱਕ ਆਹੀ ਕਿਆਰਾ ਹੋਇਆ ਸੀ, ਇਹ 'ਚ ਚੱਲਦੀ ਹੁਣ ਤੇ ਇੱਕ ਆਹ ਰਹਿ ਗਿਆ। ਤੇ ਬਸ ਫਿਰ ਆਪਣਾ ਇਹ 4:30 ਦਾ ਨਿਬੜ ਜਾਣਾ। ਤੇ ਹੁਣ 6 ਵਜੇ ਆਈ ਆ, ਚੱਲਦੀ ਆ ਅੱਧੀ। ਕਿਆਰਾ ਲੱਗ ਹੀ ਗਿਆ ਆ, ਪਾਣੀ ਉਹ ਤੁਰ ਗਿਆ ਆ। ਬਸ ਇੱਕ ਕਿਆਰਾ ਰਹਿ ਗਿਆ ਮੂਹਰੇ ਆਪਣਾ। ਉਹ ਮਿੱਤਰੋ, ਆ ਇੰਨਾ ਕੁ ਰਹਿ ਗਿਆ, ਘੰਟੇ ਕੁ ਦਾ ਕੰਮ ਆ। ਕਿਆਰਾ ਬਸ ਭਰ ਹੀ ਚੱਲਿਆ। ਬਸ ਆਪਣੇ 4:30 ਹੋ ਜਾਣੇ ਆ, ਬਾਕੀ ਤਾਂ ਬਾਅਦ ਦੀ ਹੋਈ ਆ ਕਣਕ ਹੋਈ, ਜਿੱਦਾਂ ਲਾਉਣਾ ਹਜੇ ਪੰਜਾਂ ਛੇਆਂ ਦਿਨਾਂ ਤੀ, ਤਾਂ ਕਰਕੇ ਬਸ ਆਹੀ ਰਹਿ ਗਿਆ ਸੀ ਇੰਨਾ ਕੁ ਟੋਟਾ। ਤੇ ਇਹ ਹੋਈ ਜਾਂਦਾ, ਕਿਆਰਾ ਭਰ ਚੱਲਿਆ ਵਾ। ਤੇ ਆਪਾਂ ਹੁਣ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਕੱਲ੍ਹ ਦਾ ਚੱਲਦਾ ਬਲੌਗ, ਲੰਬਾ ਹੋ ਜਾਣਾ ਮੁੜ ਕੇ। ਤੇ ਆਪਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ 'ਚ।